ਮਰਨ ਤੋਂ ਬਾਅਦ ਵੀ ਕੋਈ ਜੀਵਨ ਹੈ। ਇਨਸਾਨ ਦੋ ਹਿੱਸਿਆਂ ਦਾ ਬਣਿਆ, ਇੱਕ ਰੂਹ ਹੈ, ਦੂਸਰਾ ਜਿਸਮ ਹੈ। ਜਿਸਮ ਫਾਨੀ ਚੀਜ਼ ਹੈ, ਨਾਸਵੰਤ ਚੀਜ਼ ਹੈ। ਜਿਸਮ ਵੀ ਇਸ ਦੇ ਤਿੰਨ ਅਸਥੂਲ, ਸੂਖਮ, ਕਾਰਨ ਆਦਿ ਹਨ। ਸੋ ਇਉਂ ਕਰਕੇ ਜਿਸਮ ਜਨਮ ਲੈਂਦਾ ਹੈ ਮਾਤਾ ਪਿਤਾ ਤੋਂ, ਬਚਪਨ, ਜਵਾਨੀ, ਬੁਢਾਪਾ ਆਦਿ ਅਵਸਥਾਵਾਂ ਭੁਗਤਦਾ ਹੈ, ਵਧਦਾ ਘਟਦਾ ਹੈ। ਅਖੀਰ ਸਮੇਂ ਅਨੁਸਾਰ ਜਦੋਂ ਔਤ ਪੂਰੀ ਹੁੰਦੀ ਹੈ, ਇਹ ਬਿਨਸ ਜਾਂਦਾ ਹੈ। ਪਰ ਇਹਦੇ ਵਿੱਚ ਰਹਿਣ ਵਾਲਾ ਸਾਡਾ ਆਪਣਾ ਆਪਾ ਜੋ ਰੂਹ ਹੈ, ਉਹ ਮਰਦਾ ਨਹੀਂ, ਉਹ ਬਿਨਸਦਾ ਨਹੀਂ। ਮਰਨ ਹਾਰੀ ਜੀਅਰਾ ਨਾਹੀ। ਇਹ ਮਰਦਾ ਨਹੀਂ, ਇਹ ਚੋਲਾ ਬਦਲਦਾ ਹੈ। ਜਿਸਮ ਚੋਲਾ ਹੈ, ਰੂਹ ਜੀਵਾਤਮਾ ਜਾਂ ਸੋਲ ਅੰਗਰੇਜ਼ੀ ਵਿੱਚ ਕਹਿੰਦੇ ਨੇ, ਇਸ ਦਾ ਆਪਣਾ ਆਪਾ ਹੈ। ਗਲਤੀ ਕਰਕੇ, ਭੁੱਲ ਕਰਕੇ, ਅਗਿਆਨ ਕਰਕੇ, ਅਗਿਆਨ ਦਾ ਪਰਦਾ, ਜਹਾਲਤ ਦਾ ਪਰਦਾ ਅਸਥੂਲ ਹੋਣ ਕਰਕੇ ਇਸਨੇ ਆਪਣੇ ਆਪ ਨੂੰ ਦੇਹ ਤੱਕ ਹੀ ਮਹਿਦੂਦ ਰੱਖ ਲਿਆ ਹੋਇਆ ਹੈ। ਆਪਣੇ ਆਪ ਨੂੰ ਸਾਢੇ ਤਿੰਨ ਹੱਥ ਦਾ ਦੇਹ ਮਾਤਰ ਮੰਨਦਾ ਹੈ। ਇਸ ਕਰਕੇ ਦੇਹ ਦੇ ਜਿਹੜੇ ਸੁਭਾਅ ਹਨ, ਜੰਮਣਾ, ਮਰਨਾ, ਬਚਪਨ, ਜਵਾਨੀ, ਬੁਢਾਪਾ, ਵਧਣਾ ਆਦਿ, ਘਟਣਾ ਆਦਿ, ਇਹ ਆਪਣੇ ਵਿੱਚ ਮੰਨਦਾ ਹੈ। ਖੈਰ, ਮ੍ਰਿਤੂ ਤੋਂ ਬਾਅਦ ਆਤਮਾ ਨਹੀਂ ਮਰਦਾ, ਜੀਵ ਜੀਵ ਨਹੀਂ ਮਰਦਾ। ਇਹ ਸਰੀਰ ਨੂੰ ਛੱਡ ਕੇ ਵਾਸਨਾ ਅਨੁਸਾਰ, ਕਰਮਾਂ ਅਨੁਸਾਰ ਹੋਰ ਦੇਹ ਧਾਰਦਾ ਹੈ। ਇੱਕ ਦਫਾ ਗੁਰੂ ਜੀ ਦੇ ਚਰਨਾਂ ਵਿੱਚ ਸਿੱਖਾਂ ਨੇ ਅਰਜ਼ ਕੀਤੀ, ਗਰੀਬ ਨਵਾਜ਼, ਮਰਨ ਤੋਂ ਬਾਅਦ ਇਹ ਜੀਵ ਦੀ ਕਿਹੋ ਜਿਹੀ ਗਤੀ ਹੁੰਦੀ ਹੈ? ਗਤੀ ਨਾ ਅਵਸਥਾ ਦਾ ਹੈ। ਹਜ਼ੂਰ ਨੇ ਫਰਮਾਨ ਕੀਤਾ, ਇੱਕੋ ਜਿਹੀ ਗਤੀ ਸਭ ਦੀ ਨਹੀਂ ਹੁੰਦੀ, ਅਲੱਗਾ ਅਲੱਗਾ ਗਤੀ ਹੁੰਦੀ ਹੈ। ਛੇ ਕਿਸਮ ਦੀ ਗਤੀ ਹੈ, ਛੇ ਕਿਸਮ ਦੇ ਲੋਕ ਦੁਨੀਆ ਵਿੱਚ ਹਨ। ਇੱਕ ਪਾਪੀਆਂ ਦੀ ਗਤੀ ਹੈ, ਦੂਜੀ ਪੁੰਨੀਆਂ ਦੀ ਹੈ, ਤੀਸਰੀ ਪ੍ਰਾਣਾਯਾਮੀ ਕੀ ਯੋਗ ਅਭਿਆਸੀਆਂ ਦੀ ਹੈ, ਚੌਥੀ ਭਗਤਾਂ ਦੀ ਹੈ, ਪੰਜਵੀਂ ਬ੍ਰਹਮ ਗਿਆਨੀਆਂ ਦੀ ਹੈ, ਛੇਵੀਂ ਕਾਰਕਾਂ ਦੀ ਹੈ। ਅਲੱਗਾ ਅਲੱਗਾ ਗਤੀ ਹੈ। ਜਿਵੇਂ ਜਿਹੇ ਜਿਹੇ ਸਬਜੈਕਟ ਕੋਈ ਸਕੂਲਾਂ ਕਾਲਜਾਂ ਵਿੱਚ ਵਿਦਿਆਰਥੀ ਲੈਂਦਾ ਹੈ, ਅੱਗੇ ਜਾ ਕੇ ਉਹ ਜਿਹਾ ਕੁਛ ਬਣਦਾ ਹੈ। ਜੋ ਪਹਿਲੇ ਤੇ ਹੀ ਇੰਜੀਨੀਅਰ ਬਣਨ ਦਾ ਖਿਆਲ ਰੱਖਦਾ ਹੈ, ਉਸਨੂੰ ਡਰਾਇੰਗ ਆਦਿ ਇਹੋ ਜਿਹੇ ਸਬਜੈਕਟ ਲੈਣੇ ਪੈਂਦੇ ਹੈ। ਜੋ ਡਾਕਟਰ ਬਣਨਾ ਚਾਹੁੰਦਾ ਹੈ, ਉਸਨੂੰ ਸਾਇੰਸ ਆਦਿ ਪਹਿਲਾਂ ਤੋਂ ਹੀ ਲੈਣੇ ਪੈਂਦੇ ਹਨ। ਇਸੀ ਤਰ੍ਹਾਂ ਹੀ ਇਹ ਜਿਹਾ ਜਿਹਾ ਇਸ ਦੀ ਅਵਸਥਾ, ਉਹ ਜਿਹਾ ਇਸਦਾ ਜੀਵਨ, ਉਸ ਦੀ ਗਤੀ ਮਰਨ ਤੋਂ ਬਾਅਦ ਦੀ ਅਵਸਥਾ ਹੈ। ਖੈਰ, ਇਸ ਦਾ ਵਿਸਥਾਰ ਕਿਤੇ ਫਿਰ ਕੀਤਾ ਜਾਏਗਾ। ਹੁਣ ਸਿਰਫ ਇਤਨੀ ਵਿਚਾਰ ਲੈਣੀ ਭਗਤਾਂ ਦੀ ਗਤੀ। ਜੋ ਵਾਹਿਗੁਰੂ ਦੀ ਭਗਤੀ ਕਰਦੇ ਹਨ, ਉਹਨਾਂ ਨੂੰ ਮਰਨ ਤੋਂ ਬਾਅਦ ਕਹੀ ਜਿਹੀ ਗਤੀ ਪ੍ਰਾਪਤ ਹੁੰਦੀ ਹੈ, ਉਹਦੀ ਬਾਬਤ ਹਜ਼ੂਰ ਗੁਰੂ ਅਰਜਨ ਦੇਵ ਮਹਾਰਾਜ ਫਰਮਾਉਂਦੇ ਹਨ, ਅੰਤਰ ਗੁਰੂ ਅਰਾਧੇ।
ਅੰਤਰੀ ਨਾਮ ਦਾ ਸਿਮਰਨ ਕਰਨਾ। ਜਾਪ ਦੋ ਕਿਸਮ ਦਾ, ਇੱਕ ਜਾਪ ਹੈ, ਇੱਕ ਅਜਪਾ ਹੈ। ਬਾਣੀ ਬੁੱਲ ਜ਼ਬਾਨ ਖਿਆਲ ਦੇ ਨਾਲ ਜੋ ਜਾਪ ਕਰਨੇ, ਇਸ ਨੂੰ ਜਾਪ ਕਹਿੰਦੇ ਹਨ। ਇਸ ਤੋਂ ਅੱਗੇ ਜਾ ਕੇ ਕੰਠ ਵਿੱਚ ਮੱਧਮਾ, ਹਿਰਦੇ ਵਿੱਚ ਬਸੰਤੀ, ਪਰਾ ਵਿੱਚ ਯਾਨੀ ਨਾਭੀ ਵਿੱਚ ਪਰਾ ਬਾਣੀ ਜਾ ਕੇ ਉੱਥੇ ਜਾ ਕੇ ਅਜਪਾ ਜਾਪ ਹੁੰਦਾ ਹੈ। ਉੱਪਰ ਜਾ ਕੇ ਅਨੰਤ ਸ਼ਬਦ ਹੈ, ਉਹ ਵੀ ਅਜਪਾ ਜਾਪ ਹੈ। ਯਾਨੀ ਉੱਥੇ ਜ਼ੁਬਾਨ ਨਹੀਂ ਹਿਲਦੀ, ਬੁੱਲ ਨਹੀਂ ਹਿਲਦਾ, ਕੇਵਲ ਖਿਆਲ ਹੀ ਕੰਮ ਕਰਦਾ ਹੈ। ਉਸ ਦੇ ਵਿੱਚ ਵਿਵਲੀਨਤਾ ਸ਼ਬਦ ਦੁਆਰਾ ਹਾਸਲ ਹੁੰਦੀ ਹੈ। ਤਾਂ ਇਉਂ ਅੰਤਰ ਗੁਰੂ ਆਰਾਧਨਾ ਜੋ ਅੰਤਰੀ ਨਾਮ ਦਾ ਸਿਮਰਨ ਕਰਦੀ, ਜਿਹਬਾ ਜਪ ਗੁਰੂ ਨਾਮ, ਜ਼ੁਬਾਨ ਨਾਲ ਵੀ ਸਿਮਰਨ ਕਰਦੇ ਹੈ, ਬਾਣੀ ਪੜ੍ਹਦੇ ਹਨ, ਕੀਰਤਨ ਕਰਦੇ ਹਨ। ਨੇਤਰੀ ਸਤਿਗੁਰੂ ਪੇਖਣਾ, ਨੇਤਰਨ ਕਰਕੇ ਗੁਰੂ ਸਰੂਪ ਦੇ ਧਿਆਨ ਵਿੱਚ ਮਹਿਵ ਹੁੰਦੇ ਹਨ। ਔਰ ਸਰਵਣੀ ਸੁਣਨਾ ਗੁਰੂ ਨਾਮ, ਕੰਨਾਂ ਦੁਆਰਾ ਗੁਰੂ ਦੀ ਬਾਣੀ ਸੁਣਨੀ, ਪਾਠ ਸੁਣਨਾ, ਕੀਰਤਨ ਸੁਣਨਾ, ਕਥਾ ਵਾਰਤਾ ਸੁਣਨੀ, ਹਰੀਜਸ ਸੁਣਨਾ। ਜਿਹੜੇ ਇਉਂ ਸਮੇਂ ਨੂੰ ਗੁਜ਼ਾਰਦੇ ਹਨ, ਉਹਨਾਂ ਨੂੰ ਮਰਨ ਤੋਂ ਬਾਅਦ ਇਹ ਅਸਥੂਲ ਸਰੀਰ ਇੱਥੇ ਰਹਿ ਜਾਂਦਾ ਹੈ। ਸੂਖਸ਼ਮ ਸਰੀਰ ਸਤਾਰਾਂ ਤੱਤਾਂ ਦਾ ਜੋ ਇਹਦੇ ਅੰਦਰ ਹੈ, ਉਸਨੂੰ ਲਿੰਗ ਸਰੀਰ ਵੀ ਕਹਿੰਦੇ ਨੇ। ਉਹਦੇ ਸਹਿਤ ਜੀਵਾਤਮਾ ਅੱਗੇ ਜਾਂਦਾ ਹੈ, ਉਸਨੂੰ ਦਸ ਦਿਨ ਸੱਚਖੰਡ ਬੈਕੁੰਠ ਧਾਮ ਦੇ ਵਿੱਚ ਥਾਂ ਮਿਲਦਾ ਹੈ। ਗੁਰੂ ਅਰਜਨ
ਭਗਤ ਤਰਲੋਚਨ ਜੀ, ਦੋ ਤਰਲੋਚਨ ਹੋਏ ਹਨ। ਇੱਕ ਤਰਲੋਚਨ ਬ੍ਰਾਹਮਣ ਹੋਇਆ, ਜਿਸਨੇ ਧੰਨੇ ਨੂੰ ਪੱਥਰ ਦਿੱਤਾ, ਸ਼ਾਲਗ੍ਰਾਮ ਦਿੱਤਾ। ਉਸਨੇ ਆਪਣੀ ਅਟੁੱਟ ਸ਼ਰਧਾ ਨੂੰ ਪਹਿਲੇ ਦਿਨ ਹੀ ਭਗਵਾਨ ਨੂੰ ਪ੍ਰਗਟ ਕੀਤਾ। ਦੂਸਰਾ ਤਰਲੋਚਨ ਬਾਣੀਆ ਹੋਇਆ, ਉਹ ਤੇ ਉਹਦੀ ਪਤਨੀ ਮਾਨੇ ਮਾਨੋ ਦੋਵੇਂ ਭਗਤੀ ਦਾ ਅਵਤਾਰ ਸੀ। ਸੋ ਉਸ ਤਰਲੋਚਨ ਤੋਂ ਇੱਕ ਦਫਾ ਪੁੱਛਿਆ ਗਿਆ, ਭਗਤ ਜੀ, ਸੁਣਿਆ ਇਹ ਜੀਵਾਤਮਾ ਪਰਮਾਤਮਾ ਦਾ ਪੁੱਤਰ ਹੈ। ਪਰਮਾਤਮਾ ਦਾ ਪੁੱਤਰ ਹੋਣ ਕਰਕੇ, ਆਤਮ ਸ਼ਹਿਜ਼ਾਦਾ ਹੋਣ ਕਰਕੇ, ਜੇ ਪਰਮਾਤਮਾ ਅੱਜ ਤੇ ਅਮਰ ਹੈ, ਜਨਮ ਮਰਨ ਦੇ ਚੱਕਰ 'ਚ ਨਹੀਂ ਆਉਣ ਵਾਲਾ, ਇਹਨੂੰ ਕਲੰਕ ਕਿਉਂ ਲੱਗ ਗਿਆ ਹੈ? ਇਹ ਕਿਉਂ ਜਨਮ ਮਰਨ ਦੇ ਚੱਕਰ ਵਿੱਚ ਆਉਂਦਾ ਹੈ? ਇਹ ਸੁਣ ਕੇ ਭਗਤ ਤਰਲੋਚਨ ਜੀ ਕਹਿਣ ਲੱਗੇ, ਇਹ ਵਾਸ਼ਨਾ ਹੈ। ਅਗਿਆਨ, ਮੋਹ ਤੇ ਵਾਸ਼ਨਾ, ਇਹ ਤਿੰਨ ਚੀਜ਼ਾਂ ਇਸ ਨੂੰ ਜਨਮ ਮਰਨ ਦੇ ਚੱਕਰ ਵਿੱਚ ਔਰ ਨਿਸ਼ਿੱਧ ਜੋਨੀਆਂ ਵਿੱਚ ਲਿਜਾਂਦੀਆਂ ਹਨ। ਅਗਰ ਤਿੰਨੇ ਨਾ ਹੋਣ, ਕੋਈ ਸ਼ਕਤੀ ਨਹੀਂ ਇਸ ਨੂੰ ਜਨਮ ਮਰਨ ਦੇ ਚੱਕਰ ਵਿੱਚ ਲਿਜਾ ਸਕੇ। ਪਰ ਇਹਨਾਂ ਤਿੰਨਾਂ ਦੀ ਨਿਵਰਤੀ ਤਦ ਹੁੰਦੀ ਹੈ ਮਾਨੁਖ ਦੇਹ ਮਿਲੇ, ਫਿਰ ਸਤਸੰਗ ਮਿਲੇ, ਮਹਾਂਪੁਰਖਾਂ ਦੀ ਸੰਗਤ ਦੁਆਰਾ ਸਤਸੰਗ ਕਰਦਾ, ਸੇਵਾ ਭਗਤੀ ਕਰਦਾ, ਮਨ ਦੀ ਸ਼ੁੱਧੀ ਦੁਆਰਾ, ਆਤਮ ਗਿਆਨ ਦੁਆਰਾ, ਬ੍ਰਹਮ ਗਿਆਨ ਦੀ ਪ੍ਰਾਪਤੀ ਦੁਆਰਾ ਇਹਦੀਆਂ ਵਾਸ਼ਨਾਵਾਂ ਮੁੱਕ ਜਾਣ ਔਰ ਇਹਦਾ ਮੋਹ ਟੁੱਟ ਜਾਏ।
ਫਿਰ ਇਹ ਜਨਮ ਮਰਨ ਤੇ ਰਹਿਤ ਹੋ ਜਾਂਦਾ ਹੈ। ਵਾਸਤਵ ਵਿੱਚ ਹੈ ਪਰਮਾਤਮਾ ਦਾ ਪੁੱਤਰ ਹੀ ਜਨਮ ਮਰਨ ਤੋਂ ਰਹਿਤ ਹੀ, ਲੇਕਿਨ ਇਹ ਤਿੰਨ ਗੱਲਾਂ ਹੋਣ ਕਰਕੇ ਇਹ ਬਾਰ-ਬਾਰ ਜੰਮਦਾ ਤੇ ਮਰਦਾ ਹੈ, ਨਿਸ਼ਿੱਧ ਜੋਨੀਆਂ 'ਚ ਫਿਰਦਾ ਹੈ। ਫਿਰ ਪੁੱਛਿਆ, ਇਉਂ ਦੱਸੋ ਵੀ ਕਿਸ ਕਿਸ ਵਾਸਨਾ ਦੇ ਅਨੁਸਾਰ ਕਿਸ ਜੋਨੀ ਵਿੱਚ ਜਾਂਦਾ ਹੈ? ਉਹਨਾਂ ਨੇ ਇੱਕ ਸ਼ਬਦ ਉਚਾਰਨ ਕਰਕੇ ਦੱਸਿਆ, ਅੰਤਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਸਰਪ ਜੋਨ ਬਲ ਬਲ ਅਵਤਰੈ, ਹਰੀ ਬਾਈ ਗੋਬਿੰਦ ਨਾਮ ਮਤ ਵੀਸਰੈ। ਮਰਨ ਵੇਲੇ ਜਿਹਦਾ ਖਿਆਲ ਧਨ ਵਿੱਚ ਰਹਿ ਗਿਆ, ਦੌਲਤ ਵਿੱਚ ਰਹਿ ਗਿਆ, ਮਾਇਆ ਰੁਪਏ ਆਦਿ ਵਿੱਚ ਰਹਿ ਗਿਆ, ਉਸ ਨੂੰ ਸੱਪ ਦੀ ਜੋਨੀ ਮਿਲਦੀ ਹੈ। ਕੋਈ ਸ਼ਕਤੀ ਨਹੀਂ ਜੋ ਉਸ ਨੂੰ ਇਸ ਜੋਨੀ ਤੋਂ ਬਚਾ ਸਕੇ। ਇਹ ਈਸ਼ਰੀ ਕਾਨੂੰਨ ਹੈ, ਇਸ ਨੂੰ ਕੋਈ ਵੀ ਭੰਗ ਕਰਨ ਨੂੰ ਸਮਰੱਥ ਨਹੀਂ ਹੈ। ਸੋ ਤਾਂ ਤੇ ਕਹਿੰਦੇ ਨੇ ਅਰੀ ਭਾਈ ਗੋਬਿੰਦ ਨਾਮ ਮਤ ਵਿਸਰੇ, ਪਰਮੇਸ਼ਰ ਦਾ ਭਜਨ ਨਹੀਂ ਵਿਸਾਰਨਾ ਚਾਹੀਦਾ। ਫਿਰ ਕਹਿੰਦੇ ਅੰਤਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਵੇਸ਼ਵਾ ਜੋਨ ਬਲ ਬਲ ਅਵਤਰੈ। ਵਕਤ ਅਖੀਰ ਜਿਹਦਾ ਖਿਆਲ ਇਸਤਰੀ ਇਸਤਰੀ ਦਾ ਆਦਮੀ ਚ ਰਹਿ ਜਾਏ, ਉਹਨੂੰ ਵੇਸ਼ਵਾ ਜੋਨ ਨਹੀਂ ਮਿਲਦੀ। ਫਿਰ ਕਹਿੰਦੇ ਹਾਂ ਅੰਤਕਾਲ ਜੋ ਲੜਕੇ ਸਿਮਰੇ, ਐਸੀ ਚਿੰਤਾ ਮੈਂ ਜੋ ਮਰੇ, ਸ਼ੂਕਰ ਜੋਨ ਬਲ ਬਲ ਅਵਤਰੈ। ਮਰਨ ਵੇਲੇ ਜਿਹਦਾ ਖਿਆਲ ਧੀਆਂ ਪੁੱਤਰਾਂ 'ਚ ਰਹਿ ਜਾਏ, ਉਹਨੂੰ ਸੂਰੀ ਦੀ ਜੋਨ ਮਿਲਦੀ ਹੈ। ਸੂਰੀ ਦੀ ਜੋਨ ਮਿਲ ਕੇ ਬਾਰਾਂ ਬੱਚੇ ਹੁੰਦੇ ਨੇ, ਗੰਦਾ ਖਾਣ ਨੂੰ ਮਿਲਦਾ, ਇਹੋ ਜਿਹੀ ਜੋਨੀ ਪ੍ਰਾਪਤ ਹੁੰਦੀ। ਫਿਰ ਅੱਗੇ ਦੱਸਦੇ ਅੰਤਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਪ੍ਰੇਤ ਜੋਨ ਬਲ ਬਲ ਅਵਤਰੈ। ਮਰਨ ਵੇਲੇ ਜਿਹਦਾ ਖਿਆਲ ਮਕਾਨਾਂ 'ਚ ਰਹਿ ਜਾਏ, ਉਹ ਪ੍ਰੇਤ ਜੋਨੀ ਜਾਂਦਾ ਹੈ। ਪ੍ਰੇਤਾਂ ਦੇ ਅਗਨੀ ਹਵਾ ਦੇ ਦੋ ਤੱਤਾਂ ਦੇ ਸਰੀਰ ਹੁੰਦੇ, ਭੁੱਖ ਬਹੁਤ ਜ਼ਿਆਦਾ ਹੁੰਦੀ ਹੈ, ਉਹਨਾਂ ਦਾ ਗਲ ਜਿਹੜਾ ਹੁੰਦਾ ਸੂਈ ਦੇ ਨੱਕੇ ਜਿੰਨਾ ਹੁੰਦਾ, ਭੁੱਖ ਮਣ ਜਿੰਨੀ ਹੁੰਦੀ ਹੈ, ਦੁਖੀ ਹੋ ਕੇ ਮਰਦੇ ਨੇ, ਥਾਂ ਥਾਂ ਰੱਦੀ ਥਾਵਾਂ ਦੇ ਵਿੱਚ ਵਿਚਰਦੇ, ਲੇਰਾਂ ਮਾਰਦੇ ਫਿਰਦੇ ਨੇ। ਤਦੇ ਉਹ ਖੂਨ ਖਾਨ ਪੀਂਦੇ ਨੇ ਲੋਕਾਂ ਦਾ, ਹੋਰ ਜਿਹੜੀ ਅਸਥੂਲ ਚੀਜ਼ ਹੈ ਤਾਂ ਇਹੋ ਜਿਹੇ ਸੂਖਸ਼ਮ ਗਲ, ਗਲ ਵਿੱਚ ਹੀ ਲੰਘ ਨਹੀਂ ਸਕਦੀ ਹੈ। ਸੋ ਇਹ ਉਹਨਾਂ ਦੀ ਦੁਰਦਸ਼ਾ ਹੁੰਦੀ ਹੈ। ਇਸ ਵਾਸਤੇ ਦੱਸਦੇ ਹਨ ਅਖੀਰ ਫੈਸਲਾ ਕੀਤਾ, ਅੰਤਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੋ ਮਰੈ, ਬਦਤ ਤਰਲੋਚਨ ਤੇ ਨਰ ਮੁਕਤਾ, ਪੀਤਾੰਬਰ ਵਾਂਕੇ ਹਿਰਦੇ ਵਸੈ। ਮਰਨ ਵੇਲੇ ਜਿਹਦਾ ਖਿਆਲ ਪਰਮੇਸ਼ਰ ਦੇ ਨਾਮ ਵਿੱਚ ਰਹਿ ਗਿਆ, ਇਹੋ ਜਿਹਾ ਪੁਰਸ਼ ਸੱਚਖੰਡ ਬੈਕੁੰਠ ਧਾਮ ਨੂੰ ਜਾਂਦਾ ਹੈ। ਇਹ ਨਿਸੰਸ਼ੇ ਗੱਲ ਹੈ, ਇਸ ਕਾਨੂੰਨ ਨੂੰ ਕੋਈ ਵੀ ਮੇਟਣ ਸਮਰੱਥ ਨਹੀਂ। ਇਸ ਕਰਕੇ ਹੀ ਗਨਕਾ ਭਗਤਾਂ ਵਾਲੀ ਗਤੀ ਪ੍ਰਾਪਤ ਕਰਦੀ ਹੈ, ਬੈਕੁੰਠਾਂ ਨੂੰ ਗਈ। ਭਾਵੇਂ ਕਈ ਗ੍ਰੰਥਾਂ ਵਿੱਚ ਕਥਨ ਕੀਤਾ ਹੈ, ਜਿਹੜੇ ਕਮੌਤ ਮਰਦੇ ਹਨ, ਯਾਨੀ ਸੱਪ ਡਸਿਆਂ ਮਰੇ, ਜ਼ਹਿਰ ਖਾ ਕੇ ਮਰੇ, ਖੂਹ 'ਚ ਡੁੱਬ ਕੇ, ਪਾਣੀ 'ਚ ਡੁੱਬ ਕੇ ਮਰੇ, ਇਆਂ ਇਆਂ ਕਈ ਮੌਤਾਂ ਦੱਸੀਆਂ ਹਨ, ਉਹਨਾਂ ਦੀ ਬਹੁਤ ਦੁਰਗਤੀ ਹੁੰਦੀ ਹੈ, ਉਹਨੂੰ ਚੰਗੀ ਗਤੀ ਨਹੀਂ ਮਿਲਦੀ। ਇੱਥੇ ਗਨਕਾ ਸੱਪ ਡਸਿਆਂ ਮਰੀ, ਪਰ ਸਾਧ ਸੰਗਤ ਵਾਹਿਗੁਰੂ ਦੇ ਭਜਨ ਕਰਕੇ, ਪਰਮੇਸ਼ਰ ਦਾ ਭਜਨ ਕਰਦੀ ਮਰੀ ਹੈ, ਜਿਸ ਦਾ ਫਲ ਦੁਰਗਤੀ ਨਹੀਂ ਇਸ ਨੂੰ ਪ੍ਰਾਪਤ ਹੋਈ। ਉਹ ਸੱਚਖੰਡ ਬੈਕੁੰਠ ਧਾਮ ਨੂੰ ਗਈ ਹੈ। ਗਈ ਬੈਕੁੰਠ ਵਿਮਾਨ ਚੜ੍ਹ, ਨਰਕੈ ਵਿੱਚ ਨਾ ਖਾਧਸ ਗੋਤਾ। ਤੇ ਕਾਹਦਾ ਫਲ? ਸੰਤਾਂ ਦੀ ਸੰਗਤ ਸੇਵਾ ਤੇ ਭਜਨ ਦਾ ਫਲ ਹੈ। ਇਸ ਕਰਕੇ ਹੀ ਗੁਰੂ ਜੀ ਗੁਰੂ ਨਾਨਕ ਦੇਵ ਮਹਾਰਾਜ ਉਸ ਪ੍ਰੇਮੀ ਨੂੰ ਕਹਿੰਦੇ ਨੇ, ਭਾਈ ਪਹਿਲੇ ਸੰਤਾਂ ਦੀ ਸੰਗਤ ਕਰਨ ਵਾਲਾ ਕਾਂ ਤੋਂ ਬਗਲਾ ਬਣਦਾ ਹੈ, ਬਗਲੇ ਤੋਂ ਫਿਰ ਹੰਸ, ਹੰਸ ਤੋਂ ਫਿਰ ਦੇਵਤਾ ਬਣ ਕੇ ਬੈਕੁੰਠਾਂ ਨੂੰ ਜਾਂਦਾ ਹੈ। ਇਹ ਸੰਤਾਂ ਦੇ ਦਰਸ਼ਨ ਸੰਗਤ ਸੇਵਾ ਦਾ ਫਲ ਹੋਇਆ ਕਰਦਾ ਹੈ।